ਗੁਰਮੁਖੀ ਭਾਸ਼ਾ ਵਿੱਚ ਸੁਭਾਗਾ ਸਮਾਂ ਕਿਹਾ ਜਾਂਦਾ, ਜਦੋਂ ਆਪਾਂ ਗੁਰੂ ਦੇ ਸਨਮੁਖ ਸਨਮੁਖ ਹੋ ਕੇ ਉਸ ਅਕਾਲ ਪੁਰਖ ਵਾਹਿਗੁਰੂ ਦੀ ਰੱਬੀ ਬਾਣੀ ਪੜ੍ਹਦੇ ਸੁਣਦੇ ਹਾਂ ਤੇ ਮਨੁੱਖ ਨੂੰ ਪ੍ਰਭੂ ਚਰਨਾਂ ਦਾ ਪਿਆਰ ਪ੍ਰਾਪਤ ਹੋ ਜਾਏ। ਜਦੋਂ ਜਦੋਂ ਮਨੁੱਖ ਨੂੰ ਪ੍ਰਭੂ ਪਰਮਾਤਮਾ ਦੇ ਚਰਨਾਂ ਦਾ ਪਿਆਰ ਪ੍ਰਾਪਤ ਹੋ ਜਾਏ ਨਾ, ਫਿਰ ਉਸ ਨੂੰ ਦੁਨੀਆ ਦੇ ਹਰਖ ਸੋਗ ਪੋਹ ਨਹੀਂ ਸਕਦੇ। ਫਿਰ ਉਹ ਸੰਸਾਰ ਸੰਸਾਰ ਵੱਲੋਂ ਤਾਂ ਉਹਦਾ ਲਿੰਕ ਹੀ ਟੁੱਟ ਜਾਂਦਾ ਨਾ। ਰਹਿੰਦਾ ਤਾਂ ਸੰਸਾਰ ਵਿੱਚ ਹੀ ਆ ਮਨੁੱਖ, ਰਹਿਣਾ ਵੀ ਸੰਸਾਰ ਦੇ ਵਿੱਚ ਹੀ ਆ, ਕਿਉਂਕਿ ਆ ਸਰੀਰਕ ਲੋੜਾਂ ਤਾਂ ਸੰਸਾਰ ਵਿੱਚੋਂ ਹੀ ਪੂਰੀਆਂ ਹੋਣੀਆਂ ਨਾ। ਜਾਣੀ ਕਿ ਮਨ ਕਰਕੇ ਉਹ ਝਮੇਲਿਆਂ ਤੋਂ ਬਚ ਜਾਂਦਾ, ਪ੍ਰਭੂ ਪਰਮਾਤਮਾ ਦੇ ਨਾਮ ਦੇ ਨਾਲ ਸੁਰਤ ਜੁੜ ਜਾਂਦੀ ਆ ਜਦੋਂ ਬਖਸ਼ਿਸ਼ ਹੁੰਦੀ ਆ। ਤੇ ਬਖਸ਼ਿਸ਼ ਹੁੰਦੀ ਕਦੋਂ ਆ? ਜਦੋਂ ਆਪਾਂ ਗੁਰੂ ਦੇ ਕਹੇ ਮੁਤਾਬਕ ਆਪਣਾ ਜੀਵਨ ਬਸਰ ਕਰਦੇ ਹਾਂ। ਗੁਰੂ ਦੇ ਕਹੇ ਮੁਤਾਬਕ ਚੱਲਣਾ ਹੀ ਸਿੱਖੀ ਸਿਧਾਂਤਾਂ 'ਤੇ ਚੱਲਣਾ ਹੈ। ਜਦੋਂ ਸਿੱਖੀ ਸਿਧਾਂਤਾਂ 'ਤੇ ਚੱਲ ਪਿਆ, ਫਿਰ ਪ੍ਰਭੂ ਪਰਮਾਤਮਾ ਦੇ ਨਾਮ ਦੀ ਦਾਤ ਵੀ ਪ੍ਰਾਪਤ ਹੁੰਦੀ ਹੈ। ਸਰੀਰ ਦੇ ਵਿੱਚ ਰਹਿੰਦਿਆਂ ਰਹਿੰਦਿਆਂ ਹੀ ਉਸ ਪ੍ਰਭੂ ਪਰਮਾਤਮਾ ਮਾਲਕ ਦੀ ਪ੍ਰਾਪਤੀ ਕਰਨੀ ਹੈ, ਸਰੀਰ ਛੱਡਣ ਤੋਂ ਬਾਅਦ ਨਹੀਂ। ਮੈਂ ਦੇਖ ਰਿਹਾ ਸੀ, ਇੱਕ ਵੀਡੀਓ ਦੇਖ ਰਿਹਾ ਸੀ ਵੀ ਜਦੋਂ ਸਰੀਰ ਛੱਡਤਾ ਤੇ ਉਹ ਜੀਵ ਆਤਮਾ ਕਹਿੰਦੇ ਵੀ ਬਾਰਾਂ ਤੇਰਾਂ ਦਿਨ ਆਖੇ ਉੱਥੇ ਹੀ ਕੋਲੇ ਹੀ ਰਹਿੰਦੀ ਆ, ਪਰਿਵਾਰ ਦੇ ਵਿੱਚ ਹੀ ਰਹਿੰਦੀ ਆ, ਫਿਰਦੀ ਰਹਿੰਦੀ ਆ। ਤੇ ਫਿਰ ਉਹਦੇ ਵਾਸਤੇ ਸਨਾਤਨ ਧਰਮ ਮੁਤਾਬਕ ਵੀ ਕੋਈ ਉਹਦੇ ਵਾਸਤੇ ਉਪਾਅ ਕਰਿਆ ਜਾਂਦਾ, ਹੋਮ ਹਵਨ ਕਰੇ ਜਾਂਦੇ ਨੇ, ਕੁਛ ਦਾਨ ਪੁੰਨ ਕਰਿਆ ਜਾਂਦਾ ਵੀ ਫਿਰ ਉਸ ਨੂੰ ਅੱਗੇ ਰਸਤਾ ਮਿਲਦਾ। ਚਲੋ ਉਹਨਾਂ ਦੇ ਖਿਆਲ ਨੇ, ਪਰ ਗੁਰਬਾਣੀ ਤਾਂ ਇਹੀ ਕਹਿੰਦੀ ਆ ਵੀ ਜੀਂਦੇ ਜੀ ਤੂੰ ਗਤੀ ਕਰਨੀ ਆ ਆਪਣੀ, ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜੇ ਰਹਿਣਾ, ਦੁਨੀਆ ਵਿੱਚ ਵਿਚਰਦਾ ਭਲੇ ਦੇ ਕੰਮ ਕਰਨੇ ਆ ਤੇ ਸੱਚੀ ਸੁੱਚੀ ਕਿਰਤ ਕਮਾਈ ਕਰਦਾ ਤੇ ਤੇਰਾ ਲੋਕ ਸਬਰ ਜਾਣਾ ਤੇ ਪਰਲੋਕ ਵੀ ਸਬਰ ਜਾਣਾ। ਗੁਰੂ ਦੀ ਗੱਲ ਮੰਨ ਕੇ ਮੰਨੇ ਕੀ ਗਤ ਕਹੀ ਨਾ ਜਾਏ। ਫਿਰ ਜਦੋਂ ਗੁਰੂ ਦੀ ਗੱਲ ਮੰਨਦਾ ਨਾ ਮਨੁੱਖ, ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜਦਾ, ਫਿਰ ਉਹਦੀ ਗਤੀ ਇੱਥੇ ਹੀ ਹੋ ਜਾਂਦੀ ਆ, ਫਿਰ ਲੋਕ ਵੀ ਆਹ ਸਬਰ ਜਾਂਦਾ ਤੇ ਪਰਲੋਕ ਵੀ। ਜਦੋਂ ਜੀਵ ਆਤਮਾ ਸਰੀਰ ਨੂੰ ਛੱਡਦਾ ਤੇ ਫਿਰ ਉਹ ਅੱਗੇ ਸਮਝ ਲਓ ਤੁਸੀਂ ਐਂ ਕਹਿ ਲੈਂਦੇ ਆਪਾਂ ਵੀ ਗੁਰੂ ਨਾਨਕ ਖੜਾ ਸਾਡੇ ਅੱਗੇ ਵੀ ਆ ਜਾ ਪੁੱਤ, ਰਸਤਾ ਦਿਖਾਉਣ ਦਾ ਵੀ ਇੱਧਰ ਆ ਜਾ, ਭਟਕਦਾ ਨਹੀਂ ਜੀਵ ਆਤਮਾ, ਭਟਕਦੀ ਨਹੀਂ, ਫਿਰ ਭਟਕਣਾ ਵਿੱਚ ਨਹੀਂ ਪੈਂਦੀ, ਟੇਢੀਆਂ ਮੇਢੀਆਂ ਜੂਨਾਂ ਵਿੱਚ ਵੀ ਨਹੀਂ ਪੈਂਦੀ, ਕਿਉਂਕਿ ਉਹਦਾ ਜੀਵਨ ਸਫਲ ਹੋ ਜਾਂਦਾ। ਮਨੁੱਖਾ ਜਨਮ ਵੀ ਲੇਖੇ ਲੱਗ ਗਿਆ ਤੇ ਜੀਵ ਆਤਮਾ ਨੂੰ ਪ੍ਰਭੂ ਪਰਮਾਤਮਾ ਦੇ ਚਰਨਾਂ ਵਿੱਚ ਥਾਂ ਟਿਕਾਣਾ ਮਿਲ ਜਾਂਦਾ।
ਤੇ ਭਗਤ ਪਿਆਰਿਆਂ ਦੀ ਬਾਣੀ ਵੀ ਇਹੀ ਕਹਿ ਰਹੀ ਆ, ਆਸਾ ਕਹਾਂ ਭਇਓ ਜੋ ਤਨ ਭਇਓ ਛਿਨ ਛਿਨ। ਭਗਤ ਜੀ ਕਹਿੰਦੇ ਨੇ ਇਹ ਨਾਮ ਧਨ ਲੱਭ ਕੇ ਹੁਣ ਜੇ ਮੇਰਾ ਸਰੀਰ ਨਾਸ ਵੀ ਹੋ ਜਾਏ ਤਾਂ ਵੀ ਮੈਨੂੰ ਕੋਈ ਪਰਵਾਹ ਨਹੀਂ ਹੈ। ਕਾਹਤੋਂ ਕਿਹਾ ਭਗਤ ਜੀ ਨੇ ਵੀ ਮੈਨੂੰ ਕੋਈ ਪਰਵਾਹ ਨਹੀਂ? ਕਿਉਂਕਿ ਭਗਤ ਜੀ ਨੂੰ ਗਿਆਨ ਆ ਗਿਆ ਵੀ ਬਸ ਹੁਣ ਆਪਣਾ ਲੋਕ ਵੀ ਸਵਰ ਗਿਆ ਤੇ ਪਰਲੋਕ ਵੀ ਸਵਰ ਗਿਆ। ਜਿਹੜਾ ਜੀਵ ਆਤਮਾ ਜਿੱਥੇ ਜਾਏਗਾ ਉਹ ਸਹੀ ਟਿਕਾਣੇ ਪ੍ਰਭੂ ਪਰਮਾਤਮਾ ਦੇ ਚਰਨਾਂ ਵਿੱਚ ਲੀਨ ਹੋ ਜਾਏਗਾ ਜਾ ਕੇ। ਫਿਰ ਅਗਲੇ ਬੰਦ 'ਚ ਦੱਸਿਆ, ਪ੍ਰੇਮ ਜਾਏ ਤੋ ਡਰਪੇ ਤੇਰੋ ਜਨ। ਹੇ ਰਾਮ ਪ੍ਰਭੂ ਪਰਮਾਤਮਾ, ਤੇਰਾ ਸੇਵਕ ਤਦੋਂ ਹੀ ਘਬਰਾਏਗਾ ਜੇ ਇਸ ਦੇ ਮਨ ਵਿੱਚੋਂ ਤੇਰੇ ਚਰਨਾਂ ਦਾ ਪਿਆਰ ਦੂਰ ਹੋਵੇਗਾ। ਮਨੁੱਖ ਨੂੰ ਤਾਂ ਹੀ ਘਬਰਾਹਟ ਹੁੰਦੀ ਆ ਜਦੋਂ ਪਰਮਾਤਮਾ ਨਾਲੋਂ ਧਿਆਨ ਟੁੱਟ ਜਾਂਦਾ। ਆਪਾਂ ਕੱਲ੍ਹ ਵੀ ਇਹ ਗੱਲ ਕਰੀ ਸੀ ਵੀ ਜਦੋਂ ਸਾਨੂੰ ਕੋਈ ਅੱਗੇ ਨਹੀਂ ਨਾ ਦਿਸਦਾ, ਫਿਰ ਸਾਡਾ ਮਨ ਟੁੱਟ ਜਾਂਦਾ, ਫਿਰ ਡਾਵਾਂਡੋਲ ਹੋ ਜਾਂਦਾ ਮਨ। ਜਦੋਂ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜਿਆ ਰਹਿੰਦਾ ਹੈ, ਫਿਰ ਇਹ ਦੁਨਿਆਵੀ ਪਦਾਰਥਾਂ ਦੇ ਸੁੱਖ ਭੋਗਦਾ ਭੋਗਦਾ ਵੀ ਉਸ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜਿਹੜਾ ਜੁੜਿਆ ਰਹਿੰਦਾ, ਫਿਰ ਉਹਨੂੰ ਪਰਵਾਹ ਨਹੀਂ ਹੁੰਦੀ ਵੀ ਲੋਕ ਪਰਲੋਕ ਸਵਰ ਜਾਣਾ, ਉਹਨੂੰ ਵਿਸ਼ਵਾਸ ਹੋ ਜਾਂਦਾ ਆਪਣੇ ਗੁਰੂ ਤੇ। ਇੱਥੇ ਇਹੀ ਦੱਸਿਆ ਭਗਤ ਜੀ ਨੇ, ਪ੍ਰੇਮ ਜਾਏ ਤੋ ਡਰਪੇ ਤੇਰੋ ਜਨ, ਵੀ ਜੇ ਤੇਰੇ ਨਾਲੋਂ ਪ੍ਰੇਮ ਟੁੱਟ ਗਿਆ ਤਾਂ ਤਾਂ ਹੀ ਘਬਰਾਹਟ ਹੋਏਗੀ, ਜੇ ਤੇਰੇ ਨਾਲ ਮਨ ਜੁੜਿਆ ਫਿਰ ਕੋਈ ਘਬਰਾਹਟ ਨਹੀਂ, ਸਦਾ ਮਨ ਚੜ੍ਹਦੀ ਕਲਾ ਵਿੱਚ ਰਹਿੰਦਾ ਹੈ। ਫਿਰ ਤੁਝੇ ਚਰਨ ਅਰਬਿੰਦ ਭਵਨ ਮਨ, ਹੇ ਸੋਹਣੇ RAM ਪ੍ਰਭੂ, ਮੇਰਾ ਮਨ ਕੌਲ ਫੁੱਲ ਵਰਗੇ ਤੇਰੇ ਸੋਹਣੇ ਚਰਨਾਂ ਨੂੰ ਆਪਣੇ ਰਹਿਣ ਦੀ ਥਾਂ ਬਣਾ ਚੁੱਕਿਆ ਹੈ। ਪਾਨ ਕਰਤ ਪਾਇਓ ਪਾਇਓ ਰਮਈਆ ਧਨ। ਰਹਾਉ ਵਾਲਾ ਬੰਦ ਆ ਜੀ। ਮਹਾਰਾਜ ਕਹਿੰਦੇ ਤੇਰੇ ਚਰਨ ਕਮਲਾਂ ਵਿੱਚੋਂ ਨਾਮ ਰਸ ਪੀਂਦਿਆਂ ਪੀਂਦਿਆਂ ਮੈਂ ਲੱਭ ਲਿਆ ਹੈ, ਪੀਂਦਿਆਂ ਪੀਂਦਿਆਂ ਮੈਂ ਲੱਭ ਲਿਆ ਹੈ, ਮੈਂ ਲੱਭ ਲਿਆ ਹੈ ਤੇਰਾ ਨਾਮ ਧਨ। ਸੰਪਤ ਬਿਪਤ ਪਟਲ ਮਾਇਆ ਧਨ, ਸੌਖ ਸੌਖ ਬਿਪਤਾ ਧਨ ਇਹ ਮਾਇਆ ਦੇ ਪਰਦੇ ਹਨ। ਸੌਖਾਪਨ ਤੇ ਔਖਾਪਨ ਕਹਿ ਲਓ, ਔਖਾ ਸਮਾਂ ਸੌਖਾ ਤੇ ਔਖਾ ਸਮਾਂ ਕਹਿ ਲਓ, ਸਿੱਧੀ ਜਿਹੀ ਗੱਲ ਸਮਝ ਗਏ ਤਾਂ ਆਪਾਂ। ਇੱਥੇ ਲਿਖਿਆ ਸੌਖ ਬਿਪਤਾ ਧਨ ਇਹ ਮਾਇਆ ਦੇ ਪਰਦੇ ਹਨ ਜੋ ਮਨੁੱਖ ਦੀ ਮੱਤ ਉੱਤੇ ਪਏ ਰਹਿੰਦੇ ਹਨ। ਇਹ ਮੋਹ ਮਾਇਆ ਦੇ ਪਰਦੇ ਹੀ ਸੁੱਖ ਸਹੂਲਤਾਂ ਤੇ ਕਈ ਵਾਰੀ ਦੁੱਖ ਵੀ ਆਉਂਦਾ ਸਰੀਰ ਦੇ ਉੱਤੇ, ਇਹ ਪਰਦੇ ਹੀ ਪਏ ਰਹਿੰਦੇ ਨੇ ਮਨ ਦੇ ਉੱਤੇ।
ਮੱਤ ਧੁੰਦਲੀ ਹੋਈ ਰਹਿੰਦੀ ਆ। ਤਾ ਮਹਿ ਮਗਨ ਹੋਤ ਨਾ ਤੇਰੋ ਜਨ। ਹੇ ਪ੍ਰਭੂ, ਤੇਰਾ ਸੇਵਕ ਮਾਇਆ ਦੇ ਇਹਨਾਂ ਪਰਦਿਆਂ ਵਿੱਚ ਹੁਣ ਨਹੀਂ ਫਸਦਾ, ਕਿਉਂਕਿ ਤੇਰਾ ਗਿਆਨ ਆ ਗਿਆ, ਤੇਰੇ ਨਾਮ ਦੀ ਦਾਤ ਆ ਗਈ, ਹੁਣ ਮੋਹ ਮਾਇਆ ਦੇ ਪਰਦੇ ਨਹੀਂ ਪੈਣ ਦਿੰਦਾ ਆਪਣੀ ਸੁਰਤ ਤੇ। ਪ੍ਰੇਮ ਕੀ ਜੇਵਰੀ ਬਾਧਿਓ ਤੇਰੋ ਜਨ। ਹੇ ਪ੍ਰਭੂ, ਮੈਂ ਤੇਰਾ ਦਾਸ ਤੇਰੇ ਪਿਆਰ ਦੀ ਰੱਸੀ ਨਾਲ ਬੱਝਿਆ ਹੋਇਆ ਹਾਂ। ਜਿਵੇਂ ਭਗਤ ਕਬੀਰ ਸਾਹਿਬ ਦੀ ਬਾਣੀ ਵਿੱਚ ਪੰਕਤੀ ਆਉਂਦੀ ਹੋਈ ਆਉਂਦੀ ਹੁੰਦੀ ਆ, ਗਲੇ ਹਮਾਰੇ ਜੇਵਰੀ ਮੁਤੀਆ ਮੇਰੋ ਨਾਉ। ਇਸ ਤਰ੍ਹਾਂ ਪੰਕਤੀ ਆ ਵੀ ਜਹ ਖਿੱਚੇ ਤਹ ਜਾਊਂ। ਮੈਂ ਪੂਰੀ ਪੰਕਤੀ ਨਹੀਂ ਬੋਲ ਸਕਿਆ, ਇੰਨਾ ਕੁ ਆਪਾਂ ਨੂੰ ਪਤਾ ਲੱਗ ਗਿਆ ਬਈ ਭਗਤ ਜੀ ਨੇ ਇਹ ਕਿਹਾ ਵੀ ਮੇਰੇ ਗਲ ਦੇ ਵਿੱਚ ਜੰਜੀਰ, ਤੇਰੇ ਨਾਮ ਵਾਲੀ ਜੰਜੀਰ ਪਈ ਹੋਈ ਆ ਤੇ ਜਿੱਧਰ ਨੂੰ ਤੂੰ ਮਹਾਰਾਜ ਮੈਨੂੰ ਤੋਰਦਾ, ਮੈਂ ਉੱਧਰ ਨੂੰ ਜਾ ਰਿਹਾ। ਕਹਿ ਰਵਿਦਾਸ ਛੂਟੇ ਬੋ ਕਬਨ ਗੁਣ। ਪ੍ਰੇਮ ਕੀ ਜੇਵਰੀ ਬਾਧਿਓ ਤੇਰੋ ਜਨ, ਕਹਿ ਰਵਿਦਾਸ ਛੁੱਟਬੋ ਕਬਨ ਜਨ। ਹੇ ਪ੍ਰਭੂ, ਮੈਂ ਤੇਰਾ ਦਾਸ ਤੇਰੇ ਪਿਆਰ ਦੀ ਰੱਸੀ ਨਾਲ ਬੱਝਿਆ ਹੋਇਆ ਹਾਂ। ਤੇ ਆਖਦਾ ਹੈ ਰਵਿਦਾਸ ਆਖਦਾ ਹੈ, ਇਸ ਵਿੱਚੋਂ ਨਿਕਲਣ ਨੂੰ ਮੇਰਾ ਜੀ ਨਹੀਂ ਕਰਦਾ। ਹੁਣ ਮੇਰੇ ਮਨ ਨੂੰ ਇਹੀ ਤਾਂਘ ਰਹਿੰਦੀ ਵੀ ਤੇਰੇ ਨਾਮ ਦੀ, ਤੇਰੇ ਪਿਆਰ ਦੀ ਰੱਸੀ ਮੇਰੇ ਗਲ 'ਚ ਪਈ ਰਹੇ ਪ੍ਰਭੂ ਜੀ। ਦੇਖੋ ਭਗਤ ਪਿਆਰਿਆਂ ਦੇ ਵਿਚਾਰ। ਸ਼ਬਦ ਦਾ ਭਾਵ, ਜਿਸ ਮਨੁੱਖ ਨੂੰ ਪ੍ਰਭੂ ਚਰਨਾਂ ਦਾ ਪਿਆਰ ਪ੍ਰਾਪਤ ਹੋ ਜਾਏ, ਉਸ ਨੂੰ ਦੁਨੀਆ ਦੇ ਹਰਖ ਸੋਗ ਪੋਹ ਨਹੀਂ ਸਕਦੇ। ਨਾ ਕੋਈ ਦੁੱਖ ਸਤਾ ਸਕਦਾ ਤੇ ਨਾ ਕੋਈ ਉਹਨਾਂ ਨੂੰ ਸੁੱਖ ਹੰਕਾਰੀ ਬਣਾ ਸਕਦਾ, ਕਿਉਂਕਿ ਫਿਰ ਉਹਨਾਂ ਨੂੰ ਪਤਾ ਲੱਗ ਜਾਂਦਾ ਜੀ ਜੀਵਨ ਜੀਣ ਦਾ ਵੀ ਇਹ ਢਲਦੇ ਪਰਛਾਵੇਂ ਆ। ਜਿਵੇਂ ਆਮ ਆਪਾਂ ਗੱਲ ਕਹਿ ਦਿੰਦੇ ਹਾਂ ਵੀ ਇਹ ਦੁੱਖ ਸੁੱਖ ਦੋਏ ਦਰ ਕੱਪੜੇ ਪਹਿਰੇ ਜਾਏ ਮਨੁੱਖ, ਵੀ ਇਹ ਤਾਂ ਕੱਪੜਿਆਂ ਦੀ ਤਰ੍ਹਾਂ ਤਾਂ ਆਉਂਦੇ ਹੀ ਰਹਿੰਦੇ, ਤੇ ਉਹ ਸਦਾ ਹੀ ਪ੍ਰਭੂ ਪਰਮਾਤਮਾ ਦੀ ਰਜ਼ਾ ਦੇ ਵਿੱਚ ਖੁਸ਼ ਰਹਿੰਦਾ ਹੈ ਗੁਰੂ ਦਾ ਪਿਆਰਾ। ਅਗਲੇ ਸ਼ਬਦ 'ਚ ਦੱਸਣ ਲੱਗੇ ਆ ਭਗਤ ਜੀ, ਆਸਾ ਹਰ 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 ਹਰੇ, ਹਰ ਸਿਮਰਤ ਜਨ ਗਏ ਨਿਸਤਰੇ। ਮੁੜ ਮੁੜ ਸਵਾਸ ਸਵਾਸ ਹਰ ਨਾਮ ਸਿਮਰਦਿਆਂ ਹਰ ਨਾਮ ਸਿਮਰਨ ਨਾਲ ਹਰੀ ਦੇ ਦਾਸ ਸੰਸਾਰ ਸਮੁੰਦਰ ਤੋਂ ਪੂਰਨ ਤੌਰ ਤੇ ਪਾਰ ਲੰਘ ਜਾਂਦੇ ਹਨ। ਰਹਾਉ। ਹਰ ਕੇ ਨਾਮ ਕਬੀਰ ਉਜਾਗਰ। ਇਹ ਭਗਤ ਪਿਆਰਿਆਂ ਦੀ ਬਾਣੀ ਚੱਲਦੀ ਹੈ ਜੀ। ਕਦੇ ਨਾਮਦੇਵ ਦੀ ਬਾਣੀ ਦੇ ਵਿੱਚੋਂ ਆ ਜਾਂਦੀਆਂ ਪੰਕਤੀਆਂ ਤੇ ਕਦੀ ਭਗਤ ਰਵਿਦਾਸ ਦੇ ਤੇ ਕਦੀ ਭਗਤ ਕਬੀਰ ਸਾਹਿਬ ਦੇ। ਇਹ ਭਗਤਾਂ ਦੀ ਬਾਣੀ ਆ, ਨੌ ਹੀ ਇੱਥੇ ਭਗਤਾਂ ਦੀ ਬਾਣੀ ਲਿਖਿਆ ਹੋਇਆ, ਬਾਣੀ ਭਗਤਾਂ ਕੀ। ਇਹ ਭਗਤ ਪਿਆਰਿਆਂ ਦੀ ਬਾਣੀ ਚੱਲਦੀ ਆ ਹੁਣ। ਭਗਤ ਜੀ ਕਹਿੰਦੇ ਨੇ, ਹਰ ਕੇ ਨਾਮ ਕਬੀਰ ਉਜਾਗਰ, ਹਰ ਨਾਮ ਸਿਮਰਨ ਦੀ ਬਰਕਤ ਨਾਲ ਕਬੀਰ ਭਗਤ ਜਗਤ ਵਿੱਚ ਮਸ਼ਹੂਰ ਹੋ ਗਿਆ। ਕਬੀਰ ਦਾ ਨਾਮ ਵੀ ਜਿਵੇਂ ਗੁਰੂ ਨਾਨਕ ਸਾਹਿਬ ਦਾ ਨਾਮ ਹੈ, ਜਿਵੇਂ ਪ੍ਰਮਾਤਮਾ ਦਾ ਨਾਮ ਆ, ਉਵੇਂ ਹੀ ਭਗਤ ਪਿਆਰਿਆਂ ਦਾ ਨਾਮ ਚਮਕਦਾ ਸੰਸਾਰ ਵਿੱਚ। ਜਨਮ ਜਨਮ ਕੇ ਕਾਟੇ ਕਾਗਰ, ਤੇ ਉਸ ਦੇ ਜਨਮਾਂ ਜਨਮਾਂ ਦੇ ਕੀਤੇ ਕਰਮਾਂ ਦੇ ਲੇਖੇ ਮੁੱਕ ਗਏ। ਹਰ ਕੇ ਨਾਮ ਕਬੀਰ ਉਜਾਗਰ, ਜਦੋਂ ਹਰੀ ਪ੍ਰਭੂ ਪਰਮਾਤਮਾ ਦੇ ਨਾਮ ਦੀ ਦਾਤ ਮਿਲੀ ਤਾਂ ਫਿਰ ਜਨਮ ਜਨਮ ਕੇ ਕਾਟੇ ਕਾਗਰ, ਫਿਰ ਉਹ ਲੇਖੇ ਜੋਖੇ ਹੀ ਪਾੜ ਤੇ ਪਰਮਾਤਮਾ ਨੇ। ਅੱਗੇ ਨਿਮਤ ਨਾਮ ਦਿਓ ਦੂਧ ਪਿਆਇਆ, ਤੋ ਜਗ ਜਨਮ ਸੰਕਟ ਨਹੀਂ ਆਇਆ। ਹਰ ਨਾਮ ਸਿਮਰਨ ਦੇ ਕਾਰਨ ਹੀ ਨਾਮਦੇਵ ਨੇ ਗੋਬਿੰਦ ਰਾਏ ਨੂੰ ਦੁੱਧ ਪਿਆਇਆ ਸੀ। ਤੇ ਜੇ ਆਪਾਂ ਪੁਜਾਰੀ ਵਾਲੀ ਮੱਤ ਤੇ ਚੱਲਾਂਗੇ ਤਾਂ ਫਿਰ ਉਹ ਤਾਂ ਐਂ ਆ ਵੀ ਦੱਸਿਆ ਵੀ ਨਾਮਦੇਵ ਜੀ ਦੇ ਪਿਤਾ ਜੀ ਕਿਤੇ ਲਾਮ ਚਲੇ ਗਏ, ਵਾਂਢੇ ਚਲੇ ਗਏ ਕਿਤੇ, ਤੇ ਨਾਮਦੇਵ ਜੀ ਨੂੰ ਕਹਿ ਕੇ ਗਏ ਵੀ ਲੈ ਤੁਸੀਂ ਪ੍ਰਭੂ ਜੀ ਨੂੰ ਦੁੱਧ ਛਕਾ ਦਿਓ। ਤੇ ਵੀ ਨਾਮਦੇਵ ਜੀ ਨੇ ਅੱਖਰੀ ਅੱਖਰੀ ਅਰਥ ਇਹੀ ਬਣਦੇ ਨੇ ਵੀ ਨਾਮਦੇਵ ਜੀ ਨੇ ਗਾਂ ਦਾ ਦੁੱਧ ਚੋਇਆ ਤੇ ਚੋ ਕੇ ਠਾਕਰਾਂ ਅੱਗੇ ਰੱਖਿਆ ਤੇ ਮੂਰਤੀ ਨੂੰ ਦੁੱਧ ਪਿਆਇਆ। ਅੱਖਰੀ ਅਰਥ ਇਹੀ ਬਣਦੇ ਨੇ। ਪਰ ਗੁਰਬਾਣੀ ਮੁਤਾਬਕ ਜਿਹੜਾ ਅਸਲੀ ਸਿਧਾਂਤ ਹੈ ਉਹ ਹੈਗਾ ਵਾ ਵੀ ਹਰ ਨਾਮ ਸਿਮਰਨ ਦੇ ਕਾਰਨ ਹੀ ਨਾਮਦੇਵ ਨੇ ਗੋਬਿੰਦ ਰਾਏ ਨੂੰ ਦੁੱਧ ਪਿਆਇਆ ਸੀ। ਵੀ ਆਪਣੇ ਆਪਣੇ ਉਹਨੇ ਭਗਤੀ ਕੀਤੀ, ਪ੍ਰਭੂ ਪਰਮਾਤਮਾ ਦਾ ਨਾਮ ਜਪਿਆ, ਉਹਨੇ ਨਾਮ ਰਾਹੀਂ ਪ੍ਰਭੂ ਪਰਮਾਤਮਾ ਨੂੰ ਦੁੱਧ ਛਕਾਇਆ। ਅਸਲ ਭਾਵ ਇਹ ਬਣਦਾ। ਤੋ ਜਗ ਜਨਮ ਸੰਕਟ ਨਹੀਂ ਆਇਆ, ਤੇ ਨਾਮ ਜਪਿਆਂ ਹੀ ਉਹ ਜਗਤ ਦੇ ਜਨਮਾਂ ਦੇ ਕਸ਼ਟਾਂ ਵਿੱਚ ਨਹੀਂ ਪਿਆ, ਕਿਉਂਕਿ ਮਨੁੱਖਾ ਜਨਮ ਜੀਂਦਾ ਜੀਂਦਾ ਹੀ ਮਨੁੱਖ ਕਸ਼ਟ ਭੋਗਦਾ, ਜੂਨੀਆਂ ਭੋਗੀ ਜਾਂਦਾ। ਜਨ ਰਵਿਦਾਸ ਰਾਮ ਰੰਗ ਰਾਤਾ, ਹਰੀ ਦਾ ਦਾਸ ਰਵਿਦਾਸ ਵੀ ਪ੍ਰਭੂ ਦੇ ਪਿਆਰ ਵਿੱਚ ਰੰਗਿਆ ਗਿਆ।
ਇਉਂ ਗੁਰ ਪ੍ਰਸਾਦ ਨਰਕ ਨਹੀਂ ਜਾਤਾ। ਭਗਤ ਜੀ ਕਹਿੰਦੇ ਨੇ ਇਉਂ ਇਸ ਤਰ੍ਹਾਂ ਪ੍ਰਭੂ ਦੇ ਰੰਗ ਵਿੱਚ ਰੰਗੇ ਜਾਣ ਨਾਲ, ਪ੍ਰਭੂ ਦੀ ਕਿਰਪਾ ਨਾਲ, ਭਾਵ ਨਾਮ ਸਿਮਰਨ ਦੀ ਬਰਕਤ ਨਾਲ ਨੀਵੀਂ ਜਾਤ ਵਾਲੇ ਵੀ ਬੰਦੇ ਸੰਸਾਰ ਸਮੁੰਦਰ ਤੋਂ ਤਰ ਜਾਂਦੇ ਹਨ। ਨੀਵੀਂ ਜਾਤ ਕੋਈ ਪ੍ਰਭੂ ਪਰਮਾਤਮਾ ਨੇ ਨਹੀਂ ਜੀ ਬਣਾਈ। ਇੱਕ ਮੈਂ ਹੋਰ ਸੁਣ ਰਿਹਾ ਸੀ ਕਿਸੇ ਦੀ ਇੰਟਰਵਿਊ, ਕਹਿੰਦਾ ਬੜੇ ਚੰਗੇ ਕਰਮ ਹੁੰਦੇ ਆ ਜਿਨ੍ਹਾਂ ਦੇ ਸੋਨੇ ਦੇ ਚਮਚੇ ਮੂੰਹ 'ਚ ਪੈਂਦੇ ਆ, ਕਿਉਂਕਿ ਉਹਨੇ ਕਰਮ ਪਹਿਲਾਂ ਆਖੇ ਪਹਿਲੇ ਜਨਮ 'ਚ ਕਰਮ ਚੰਗੇ ਕਰੇ ਸੀ ਤੇ ਤਾਂ ਉਹਦਾ ਅਮੀਰ ਘਰ 'ਚ ਜਨਮ ਹੋ ਗਿਆ, ਦੂਜੇ ਦਾ ਗਰੀਬ ਘਰ 'ਚ ਜਨਮ ਹੋ ਗਿਆ ਹੋ ਗਿਆ। ਚਲੋ ਇਹ ਮਨੁੱਖ ਦੇ ਬਲਬਲੇ ਨੇ, ਇਹ ਮਨੁੱਖ ਨੇ ਵੰਡੀਆਂ ਜਿਹੀਆਂ ਪਾਈਆਂ ਹੋਈਆਂ ਸਾਰੀਆਂ ਵੀ ਇਹ ਨੀਵੀਂ ਜਾਤ ਦਾ ਉੱਚੀ ਜਾਤ ਦਾ ਨਾ। ਪ੍ਰਭੂ ਪਰਮਾਤਮਾ ਨੇ ਤੇ ਇੱਕੋ ਹੀ ਮਨੁੱਖ ਪੈਦਾ ਕੀਤਾ, ਮਨੁੱਖ ਜਾਤ ਪੈਦਾ ਕੀਤੀ ਆ, ਸਰੀਰ ਬੀਬੀ ਆ ਚਾਹੇ ਭਾਈ ਆ। ਕਿ ਉਹ ਤਾਂ ਭਗਤਾਂ ਦੀ ਬਾਣੀ ਵਿੱਚ ਵੀ ਮੇਰਾ ਖਿਆਲ ਪਹਿਲਾਂ ਆਉਂਦੀ ਆ, ਗਰਭ ਵਾਸ ਮੈਂ ਕੁਲ ਨਹੀਂ ਜਾਤੀ, ਬ੍ਰਹਮ ਬਿੰਦ ਤੇ ਸਭ ਉਤਪਾਤੀ। ਵੀ ਗੁਰਬਾਣੀ ਕਹਿੰਦੀ ਆ ਜਦੋਂ ਮਾਤਾ ਦੇ ਉਦਰ ਦੇ ਅੰਦਰ ਬੱਚਾ ਪਲਦਾ ਉਦੋਂ ਉਹਨੂੰ ਕੀ ਪਤਾ ਹੁੰਦਾ ਵੀ ਮੈਂ ਕਿਹੜੀ ਜਾਤ ਦਾ। ਵੀ ਇਹ ਤਾਂ ਪ੍ਰਭੂ ਪਰਮਾਤਮਾ ਨੇ ਸਾਰਿਆਂ ਨੂੰ ਪੈਦਾ ਕੀਤਾ ਇੱਕੋ ਜਿਹਾ, ਇਹ ਵੰਡੀਆਂ ਤਾਂ ਮਨੁੱਖ ਨੇ ਪਾਈਆਂ। ਇਹ ਛੋਟੀ ਜਾਤ ਦਾ ਉਹ ਵੱਡੀ ਜਾਤ ਦਾ, ਜਾਤ ਇੱਕੋ ਹੀ ਆ, ਮਾਨੁਖ ਕੀ ਜਾਤ ਏਕ ਪਛਾਨਬੋ। ਠੀਕ ਆ ਜੀ, ਗੁਰੂ ਜੀ ਨਹੀਂ ਕਹਿੰਦੇ, ਪਰ ਭਗਤ ਜੀ ਕਹਿਣਾ ਕਰਦੇ ਨੇ ਵੀ ਲੋਕੋ ਤੁਹਾਡੀਆਂ ਵੰਡੀਆਂ ਪਾਈਆਂ ਮੁਤਾਬਕ ਵੀ ਨੀਵੀਂ ਜਾਤ ਵਾਲਾ ਵੀ ਪ੍ਰਭੂ ਪਰਮਾਤਮਾ ਦਾ ਨਾਮ ਜਪ ਕੇ ਉੱਚਾ ਹੋ ਜਾਂਦਾ। ਭਾਵ ਨਾਮ ਸਿਮਰਨ ਦੀ ਬਰਕਤ ਨਾਲ ਨੀਵੀਂ ਜਾਤ ਵਾਲੇ ਬੰਦੇ ਵੀ ਸੰਸਾਰ ਸਮੁੰਦਰ ਤੋਂ ਤਰ ਜਾਂਦੇ ਹਨ, ਕਿਉਂਕਿ ਪ੍ਰਭੂ ਪਰਮਾਤਮਾ ਨੇ ਨਾ ਤਾਂ ਉਹਨੂੰ ਮਨੁੱਖੇ ਜਨਮ ਦੀ ਦਾਤ ਦੇਣ ਲੱਗਿਆ ਵਿਤਕਰਾ ਕੀਤਾ ਤੇ ਨਾ ਉਹਨੂੰ ਸੁੱਖ ਸਹੂਲਤਾਂ ਦੇਣ ਲੱਗਿਆ ਵਿਤਕਰਾ ਕੀਤਾ। ਕੋਈ ਅਮੀਰ ਬੰਦਾ ਇਹ ਨਾ ਸਮਝੇ ਵੀ ਮੈਂ ਖਨੀ ਸੋਨੇ ਦੀ ਹਵਾ ਫੱਕ ਲੈਨਾ ਜਾਂ ਮੈਂ ਸੋਨੇ ਦੇ ਪ੍ਰਸਾਦੇ ਛਕ ਲੈਨਾ। ਸਭ ਕੁਛ ਪ੍ਰਭੂ ਪਰਮਾਤਮਾ ਨੇ ਇੱਕੋ ਜਿਹਾ ਸਰੀਰ ਦਿੱਤਾ, ਇੱਕੋ ਹੀ ਆਕਸੀਜਨ ਲੈਂਦੇ ਹਾਂ ਸਾਰੇ ਆਪਾਂ, ਹਵਾ ਪਾਣੀ ਸਭ ਕੁਛ ਇੱਕੋ ਜਿਹਾ ਸਾਰਿਆਂ ਵਿੱਚ ਚੱਲਦਾ। ਇਹ ਭੁਲੇਖੇ ਕੱਢ ਦੇਣ ਜਿਹੜੀ ਜਾਤ ਦੇ ਹੰਕਾਰੀ ਆ, ਉਹ ਤਾਂ ਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮ ਦਿਓ ਮੁਖ ਲਾਇਆ। ਹੰਕਾਰੀਆਂ ਵਾਲੀ ਤਾਂ ਪਿੱਠ ਆ ਪ੍ਰਭੂ ਪਰਮਾਤਮਾ ਦੀ, ਜਿਹੜੇ ਜਾਤ ਦੇ ਹੰਕਾਰੀ ਨੇ। ਸੁਖਮਨੀ ਸਾਹਿਬ ਜੀ ਸਾਹਿਬ 'ਚ ਪੰਕਤੀਆਂ ਆਉਂਦੀਆਂ ਹੁੰਦੀਆਂ, ਜਾਤ ਕਾ ਗਰਬ ਨਾ ਕਰ ਮੂਰਖ ਗਵਾਰਾ। ਉਹ ਮੂਰਖ ਤੇ ਗਵਾਰ ਆ, ਸਿਰੇ ਦੇ ਮੂਰਖ ਨੇ ਜਿਹੜੇ ਜਾਤ ਦਾ ਗਰਬ ਕਰਦੇ ਨੇ ਵੀ ਅਸੀਂ ਉੱਚੀ ਜਾਤ ਦੇ ਹਾਂ। ਮਨੁੱਖ ਇੱਕੋ ਹੀ ਹੈ, ਕੋਈ ਉੱਚੀ ਜਾਤ ਨਹੀਂ ਹੈ। ਇਹਨਾਂ ਨੇ ਧਰਮ ਦੇ ਨਾਂ 'ਤੇ ਵੰਡੀਆਂ ਪਾ ਕੇ ਕਿਸੇ ਨੂੰ ਗਰੀਬ ਬਣਾਤਾ ਤੇ ਕਿਸੇ ਨੂੰ ਅਮੀਰ ਬਣਾਤਾ, ਕਿਉਂਕਿ ਹੱਕ ਖੋਹੇ ਗਏ। ਬਰਾਬਰ ਦਾ ਹੱਕ ਦਿੱਤਾ ਜਾਵੇ ਤਾਂ ਕੋਈ ਗਰੀਬ ਰਹਿਣਾ ਹੀ ਨਹੀਂ।
ਉਹ ਹੱਕ ਉਹਨਾਂ ਦੇ ਖੋਹੇ ਜਾਂਦੇ ਆ ਤੇ ਉਹਨਾਂ ਨੂੰ ਗਰੀਬ ਰੱਖਿਆ ਜਾਂਦਾ, ਜਾਣ ਬੁੱਝ ਕੇ ਵੀ ਸਾਡੀ ਗੁਲਾਮੀ ਕਰਦੇ ਰਹਿਣ। ਇਹ ਮਨੁੱਖਤਾ ਦਾ ਸਾਰਾ ਵਿਚਾਰ ਮਨੁੱਖ ਦਾ। ਪ੍ਰਭੂ ਪਰਮਾਤਮਾ ਨੇ ਸਭ ਕੁਛ ਇੱਕੋ ਜਿਹਾ ਪੈਦਾ ਕੀਤਾ ਤੇ ਕਰਮਾਂ ਦੇ ਨਿਬੇੜੇ ਵੀ ਇੱਥੇ ਹੀ ਹੋ ਜਾਣੇ ਨੇ। ਕੋਈ ਬਾਹਲੇ ਬੈਂਕ ਬੈਲੈਂਸ ਵਾਲਾ ਜਾਂ ਕੋਈ ਬਾਹਲੀ ਵੱਡੀ ਜਾਇਦਾਦ ਵਾਲਾ ਕੋਈ ਇਹ ਨਹੀਂ ਹੈ ਵੀ ਉਹ ਸੋਨੇ ਦੀ ਚਿਖਾ 'ਤੇ ਚੜ੍ਹਦਾ ਜਾਂ ਸੋਨੇ ਦੇ ਪ੍ਰਸ਼ਾਦੇ ਛਕਦਾ। ਸਭ ਕੁਛ ਇੱਕੋ ਜਿਹਾ ਹੀ ਆ। ਚਲੋ ਗੱਲ ਮੁੱਕੀ। ਭਾਵ ਨਾਮ ਸਿਮਰਨ ਦੀ ਬਰਕਤ ਨਾਲ ਸਾਰੇ ਹੀ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦੇ ਨੇ, ਭਗਤ ਜੀ ਕਹਿੰਦੇ। ਅੱਗੇ ਦੱਸਦੇ ਨੇ, ਮਾਟੀ ਕੋ ਪੁਤਰਾ ਕੈਸੇ ਨੱਚਤ ਹੈ, ਦੇਖੇ ਦੇਖੇ ਸੁਨੇ ਬੋਲੇ ਦੌਰਿਓ ਫਿਰਤ ਹੈ। ਭਗਤ ਜੀ ਕਹਿੰਦੇ ਨਾ, ਮਾਇਆ ਦੇ ਮੋਹ ਵਿੱਚ ਫਸ ਕੇ ਇਹ ਮਿੱਟੀ ਦਾ ਪੁਤਲਾ ਕੈਸਾ ਹਾਸੋਹੀਣਾ ਹੋ ਕੇ ਨੱਚ ਰਿਹਾ ਹੈ। ਤੇ ਮਹਾਰਾਜ ਕਹਿੰਦੇ, ਦੇਖੇ ਦੇਖੇ ਸੁਣੇ ਬੋਲੇ ਦੌਰਿਓ ਫਿਰਤ ਹੈ। ਆਪਦੀਆਂ ਸੁੱਖ ਸਹੂਲਤਾਂ ਦੇਖ ਕੇ ਮਾਇਆ ਨੂੰ ਹੀ ਚਾਰ ਚੁਫੇਰੇ ਢੂੰਡਦਾ ਹੈ, ਮਾਇਆ ਦੀਆਂ ਹੀ ਗੱਲਾਂ ਸੁਣਦਾ ਸੁਣਦਾ ਹੈ, ਭਾਵ ਮਾਇਆ ਦੀਆਂ ਗੱਲਾਂ ਹੀ ਸੁਣਾਉਂਦਾ ਹੈ, ਇਸ ਨੂੰ ਚੰਗੀਆਂ ਲੱਗਦੀਆਂ ਹਨ। ਮਾਇਆ ਕਾਮਣ ਦੀਆਂ ਹੀ ਗੱਲਾਂ ਕਰਦਾ ਹੈ, ਪਰ ਵੇਲੇ ਹਰ ਵੇਲੇ ਮਾਇਆ ਦੀ ਖਾਤਰ ਹੀ ਦੌੜਿਆ ਫਿਰਦਾ ਹੈ। ਹੈਗਾ ਮਿੱਟੀ ਦਾ ਪੁਤਲਾ ਹੀ ਇਹ। ਪਾਣੀ ਦਾ ਬੁਲਬੁਲਾ ਵੀ ਕਿਹਾ ਵੀ ਬੁਨਿਆਦ ਇਹਦੀ ਕੋਈ ਨਹੀਂ। ਮਿੱਟੀ ਦਾ ਪੁਤਲਾ ਵੀ ਜਦੋਂ ਡਿੱਗਿਆ ਮਾੜਾ ਜਿਹਾ ਉਦੋਂ ਹੀ ਖਿੰਡ ਜਾਂਦਾ। ਦੇਖਦੇ ਹੀ ਆਪਾਂ ਮਿੱਟੀ ਦੇ ਪੁਤਲੇ ਜਿਹੜੇ ਕੱਚੇ ਆ, ਜਦੋਂ ਡਿੱਗ ਪਿਆ ਉਦੋਂ ਹੀ ਖਿੰਡ ਜਾਣਾ। ਪਾਣੀ ਦਾ ਬੁਲਬੁਲਾ ਵੀ ਝੱਟ ਟੁੱਟ ਜਾਂਦਾ, ਇੰਨੀ ਕੁ ਬੁਨਿਆਦ ਆ ਇਹਦੀ। ਤੇ ਬੰਨ੍ਹ ਇਹ ਵੱਡੇ ਵੱਡੇ ਮਾਰੀ ਬੈਠਾ ਮਨੁੱਖ, ਬੀਬੀ ਆ ਚਾਹੇ ਭਾਈ ਆ, ਮਨੁੱਖ ਲਫ਼ਜ਼ ਸਾਂਝਾ। ਮਹਾਰਾਜ ਨੇ ਕੀ ਕਿਹਾ ਹੈ ਇੱਥੇ? ਮਾਟੀ ਕੋ ਪੁਤਰਾ ਕੈਸੇ ਨੱਚਤ ਹੈ, ਦੇਖੇ ਦੇਖੇ ਸੁਨੇ ਬੋਲੇ ਦੌਰਿਓ ਫਿਰਤ ਹੈ। ਮਿੱਟੀ ਦਾ ਪੁਤਲਾ ਹੈ, ਮਾਇਆ ਦੇ ਮੋਹ ਵਿੱਚ ਫਸ ਕੇ ਐ ਨੱਚਦਾ ਫਿਰਦਾ, ਹੱਸਦਾ, ਬੜ੍ਹਕਾਂ ਮਾਰਦਾ ਫਿਰਦਾ, ਹੰਕਾਰੀ ਹੋਇਆ ਫਿਰਦਾ ਵੀ ਬਸ ਆਪਾਂ ਕਿਹਦੇ ਲੈਣ ਦੇ ਆ, ਬੈਂਕ ਬੈਲੈਂਸ ਵਾਧੂ ਆਪਣੇ ਕੋਲੇ, ਜ਼ਮੀਨ ਜਾਤ ਜਾਇਦਾਦ ਵਾਧੂ ਆ। ਕਮਲਿਆ, ਇਹਦਾ ਨਹੀਂ ਪਤਾ, ਇਹ ਤਾਂ ਮਿੰਟਾਂ ਸਕਿੰਟਾਂ 'ਚ ਹੀ ਪਰਾਇਆ ਹੋ ਜਾਂਦਾ ਸਭ ਕੁਛ। ਆ ਦੇਖਦੇ ਹੀ ਆ, ਅਰਬਾਂ ਖਰਬਾਂ ਦੇ ਮਾਲਕ ਖਾਲੀ ਹੱਥ ਹੀ ਜਾਂਦੇ ਨੇ, ਸਭ ਕੁਛ ਇੱਥੇ ਹੀ ਰਹਿ ਜਾਂਦਾ। ਮਾਣ ਨਾ ਕਰ ਸੱਜਣਾ, ਪ੍ਰਭੂ ਪਰਮਾਤਮਾ ਦੇ ਹੁਕਮ ਅੰਦਰ ਜੀਵਨ ਬਸਰ ਕਰ, ਪਰਮਾਤਮਾ ਦੀ ਬੰਦਗੀ ਕਰ ਤੇ ਦੁਨੀਆ ਵਿੱਚ ਵਿਚਰਦਾ ਭਲੇ ਹੋਏ ਭਲੇ ਦੇ ਕੰਮ ਕਰ, ਹੰਕਾਰ ਨਾ ਚੱਕੀ ਫਿਰ।
ਮਹਾਰਾਜ ਮਹਾਰਾਜ ਕਹਿੰਦੇ, ਦੇਖੇ ਦੇਖੇ ਸੁਨੇ ਬੋਲੇ ਦੌਰਿਓ ਫਿਰਤ ਹੈ, ਭੱਜਿਆ ਫਿਰਦਾ ਇੱਧਰ ਉੱਧਰ ਨੱਠਿਆ। ਅੱਗੇ ਜਬ ਕਿਛ ਪਾਵੇ ਤਬ ਗਬ ਗਰਬ ਕਰਤ ਹੈ। ਜਦੋਂ ਇਸ ਨੂੰ ਕੁਝ ਧਨ ਮਿਲ ਜਾਂਦਾ ਹੈ ਤਾਂ ਇਹ ਹੰਕਾਰ ਕਰਨ ਲੱਗ ਪੈਂਦਾ ਹੈ। ਮਾਇਆ ਗਈ ਤਬ ਰੋਵਨ ਲਗਤ ਹੈ। ਪਰ ਜੇ ਕੁਛ ਗੁਆਚ ਜਾਏ ਤਾਂ ਰੋਂਦਾ ਹੈ, ਦੁਖੀ ਹੁੰਦਾ ਹੈ। ਜਦੋਂ ਕੁਛ ਖੁੱਸ ਜਾਂਦਾ ਕੋਲੋਂ, ਕਈ ਵਾਰੀ ਬਿਮਾਰ ਪੈ ਗਿਆ, ਉਹ ਬੈਂਕ ਬੈਲੈਂਸ ਵੀ ਸਾਰਾ ਹੀ ਹੋ ਜਾਂਦਾ ਖਤਮ। ਠੀਕ ਆ ਜੀ, ਜ਼ਮੀਨ ਜਾਇਦਾਦਾਂ ਵਿਕ ਜਾਂਦੀਆਂ ਕਈ ਵਾਰੀ। ਇਹੋ ਜਿਹਾ ਸਮਾਜ ਆ ਤਾਂ ਮਹਾਰਾਜ ਕਿਰਪਾ ਰੱਖੇ, ਸਦਾ ਚੜ੍ਹਦੀ ਕਲਾ ਵਿੱਚ ਰੱਖੇ, ਕਿਸੇ ਤੇ ਇਹੋ ਜਿਹੀ ਬਿਪਤਾ ਨਾ ਬਣੇ। ਸਭ ਕੁਛ ਹੀ ਉੱਜੜ ਜਾਂਦਾ ਕਈ ਵਾਰੀ। ਆ ਭਗਤ ਜੀ ਇਹੀ ਕਹਿੰਦੇ ਨੇ, ਫਿਰ ਰੋਂਦਾ ਤੇ ਦੁਖੀ ਹੁੰਦਾ। ਮਾਇਆ ਗਈ ਤਬ ਰੋਵਨ ਲਗਤ ਹੈ, ਮਨ ਬਚ ਕਰਮ ਰਸ ਕਸੇ ਲੁਭਾਨਾ। ਬਿਨਸ ਗਿਆ ਜਾਏ ਕਹੂ ਸਮਾਨਾ। ਆਪਣੇ ਮਨ ਦੀ ਰਾਹੀਂ, ਬਚਨਾਂ ਦੀ ਰਾਹੀਂ, ਆਪਣੇ ਮਨ ਦੀ ਰਾਹੀਂ, ਬਚਨਾਂ ਦੀ ਰਾਹੀਂ, ਕੁਦਰਤਾਂ ਕਰਤੂਤਾਂ, ਵਾਹਿਗੁਰੂ ਕਰਤੂਤਾਂ ਦੀ ਰਾਹੀਂ ਚਸਕਿਆਂ ਵਿੱਚ ਫਸਿਆ ਹੋਇਆ ਹੈ। ਆਪਣੇ ਮਨ ਦੇ ਪਿੱਛੇ ਲੱਗ ਕੇ ਆਪਦੇ ਬਚਨ ਕਹਿੰਦਾ ਮੇਰੇ ਬੋਲ ਚੱਲਦੇ ਆ, ਜਿੱਥੇ ਆਪਾਂ ਕਹਿ ਦਈਏ ਚੱਲਦੀ ਆ ਆਪਣੀ, ਉਹਦੇ ਵਿੱਚ ਫਸ ਕੇ ਤੇ ਚਸਕਿਆਂ ਵਿੱਚ ਫਸ ਕੇ ਮਹਾਰਾਜ ਕਹਿੰਦੇ ਬਿਨਸ ਗਿਆ ਜਾਏ ਕਹੂ ਸਮਾਨਾ। ਆਖਰ ਮੌਤ ਆਉਣ ਤੇ ਜਦੋਂ ਇਹ ਸਰੀਰ ਢਹਿ ਪੈਂਦਾ ਹੈ ਤਾਂ ਜੀਵ ਸਰੀਰ ਵਿੱਚੋਂ ਜਾ ਕੇ ਪ੍ਰਭੂ ਚਰਨਾਂ ਵਿੱਚ ਅੱਪੜਨ ਦੇ ਥਾਂ ਕਿਤੇ।